ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੀ ਤੁਸੀਂ ਬਹੁਤ ਸੋਹਣੇ ਠੀਕ ਠਾਕ ਹੋਵੋਗੇ ਜੀ, ਤੁਹਾਡੀ ਫੈਮਿਲੀ ਬਹੁਤ ਵਧੀਆ ਹੋਊਗੀ। ਤੇ ਆਪਾਂ ਲਾ ਰਹੇ ਹਾਂ ਜੀ, ਮਸ਼ੀਨ ਲਾ ਚੁੱਕੇ ਹਾਂ। ਮਸ਼ੀਨ ਤੇ ਕੱਪੜੇ ਲਾਤੀ, ਮਸ਼ੀਨ ਧੋ ਹੋ ਜੂਗੇ ਨੇ। ਟਾਈਮ ਤਾਂ ਹਾਲੇ ਸਵੇਰ ਦੇ ਪੌਣੇ ਛੇ ਹੋਏ ਆ। ਤੇ ਦੇਖੋ ਬੱਦਲਵਾਈ ਫੇਰ ਆ ਗਈ ਹੈ। ਤੇ ਕੱਪੜੇ ਮੈਂ ਇਹਨੇ ਮਸ਼ੀਨ ਲਾ ਦਿੰਦੀ ਹਾਂ, ਮੈਂ ਹੋਰ ਕੰਮ ਬਾਅਦ ਚ ਕਰ ਲੂੰਗੀ। ਪਹਿਲਾਂ ਇੰਨੇ ਕੱਪੜੇ ਧੋ ਹੋ ਜਾਣਗੇ ਤੇ ਬਾਕੀ ਫੇਰ ਕੰਮ ਹੋ ਜੂਗੇ, ਹੈ ਨਾ। ਨਾਲ ਨਾਲ ਹੋਰ ਕੰਮ ਕਰੀ ਜਾਊਂਗੇ ਤੇ ਇੱਧਰ ਮਸ਼ੀਨ ਲੱਗ ਜੂਗੀ, ਹੈ ਨਾ। ਤੇ ਅੱਜ ਫਿਰ ਬੱਦਲਵਾਈ ਹੋਈ ਵੀ ਹੈ, ਫਿਰ ਮੌਸਮ ਫੇਰ ਖਰਾਬ ਹੋ ਜਾਂਦਾ ਹੈ। ਮੈਂ ਚਲ ਕੱਪੜੇ ਧੋ ਕੇ ਸੁੱਕਣੇ ਅੰਦਰ ਪਾਉਂਗੀ, ਹੈ ਨਾ। ਔਰ ਸੁੱਕਦੇ ਹੈ ਨਹੀਂ, ਬਾਹਰ ਦਾ ਸੁੱਕਣੇ ਵੀ ਨਹੀਂ ਹੈਗੇ, ਫਿਰ ਫਿਰ ਗਿੱਲੇ ਹੋ ਜਾਂਦੇ, ਹਲਕੀ ਹਲਕੀ ਮੀਂਹ ਖਰਾਬ ਕਰ ਦਿੰਦੇ ਨੇ। ਤੇ ਆਹ ਦੇਖੋ ਬੱਦਲ ਕਿੰਨਾ ਹੋਇਆ ਵਾ ਨਾ। ਤੇ ਜੋ ਸਾਡੀ ਨਿਊ ਫੈਮਿਲੀ ਹੈ, ਪਲੀਜ਼ ਸਾਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਜ਼ਰੂਰ, ਹੈ ਨਾ। ਕਮੈਂਟ ਕਰਿਆ ਕਰੋ ਵਧੀਆ ਵਧੀਆ, ਮੈਨੂੰ ਵੀ ਹੌਸਲਾ ਹੁੰਦਾ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਅਗਰ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ। ਤੇ ਮੈਂ ਆਪਣਾ ਐਕਸਪੀਰੀਅੰਸ ਥੋੜ੍ਹਾ ਬਹੁਤਾ ਸ਼ੇਅਰ ਕਰਦੀ ਹਾਂ ਨਾ, ਮੈਂ ਆਪਣੀ ਫੈਮਿਲੀ ਵੀ ਤੁਹਾਡੇ ਨਾਲ ਦਿਖਾਉਂਦੀ ਹਾਂ ਜੀ। ਤੇ ਮੈਂ ਆਪਣੀ ਜ਼ਿੰਦਗੀ ਵਿੱਚ ਕੁਛ ਦਿਖਾਉਣਾ ਚਾਹੁੰਦੇ ਹਾਂ, ਹੈ ਨਾ। ਅਗਰ ਕੁਛ ਕਰਨੇ ਦਿਖਾਣੀ ਹੈ ਤਾਂ ਪਲੀਜ਼ ਸਪੋਰਟ ਜ਼ਰੂਰ ਕਰਨਾ। ਤੁਹਾਡਾ ਬਹੁਤ ਹੀ ਦਿਲੋਂ ਧੰਨਵਾਦ। ਤੁਸੀਂ ਕਿੱਥੋਂ ਕਿੱਥੋਂ ਵੇਖ ਰਹੇ, ਪਲੀਜ਼ ਸਾਨੂੰ ਦੱਸਿਆ ਕਰੋ। ਤੁਲਸੀ ਕਿੰਨੀ ਸੋਹਣੀ ਹੋਈ ਵੀ ਹੈ ਨਾ। ਮੈਂ ਇੰਨੀਆਂ ਲਗਾਤੀ ਚੱਕ ਕੇ ਜਦੀ ਹੋ ਜਾਂਦੀਆਂ ਨੇ। ਤੇ ਰੋਜ਼ ਲਗਾਇਆ ਹੋਇਆ ਮੇਰੇ ਇੱਥੇ। ਇਹ ਮੈਂ ਕਟਿੰਗ ਕਰਨੇ ਨੂੰ ਹੋਇਆ ਵਾ, ਦੁਬਾਰਾ ਫਿਰ ਕਟਿੰਗ ਕਰਾਂਗੇ ਇਹਨੂੰ, ਬਹੁਤ ਫੈਲ ਗਿਆ ਇਹ। ਪਹਿਲਾਂ ਮੈਂ ਇੱਥੇ ਨਾ ਨਿੰਬੂ ਦਾ ਬੂਟਾ ਲਗਾਇਆ ਹੋਇਆ ਦਾ, ਨਿੰਬੂ ਮੇਰੇ ਤੋਂ ਨਾ ਬਸ ਮੈਂ ਕਟਿੰਗ ਕਰਵਾਤਾ, ਕਿਉਂਕਿ ਰਸਤੇ ਵਿੱਚ ਆਉਂਦਾ ਤਾ ਨਾ ਵੀ ਫਿਰ ਵੱਜਦਾ ਹੁੰਦਾ ਜਾਂਦੇ ਜਾਂਦੇ ਰਸਤੇ ਵਿੱਚ। ਇੱਥੇ ਲੱਗਿਆ ਹੋਇਆ ਦਾ, ਇੱਧਰਲੇ ਲੱਗਿਆ ਹੋਇਆ ਸਾਈਡ ਪਰ, ਫਿਰ ਉਹ ਆਉਂਦੇ ਜਾਂਦੇ ਇੱਧਰਲੀ ਸਾਈਡ ਪਰ ਲੱਗਦਾ ਹੁੰਦਾ। ਫਿਰ ਇਸ ਕਰਕੇ ਮੈਂ ਕਟਿੰਗ ਕਰਵਾਤਾ, ਪਰ ਮੈਨੂੰ ਤਕਲੀਫ ਬਹੁਤ ਹੁੰਦੀ ਆ, ਉਹ ਮਨ ਬਹੁਤ ਖਰਾਬ ਹੁੰਦਾ ਉਹਦੇ ਕਰਕੇ। ਮੈਂ ਇਹਨੂੰ ਕਟਿੰਗ ਕਿਉਂ ਕਰਵਾਇਆ ਤਾ, ਮੈਂ ਸ਼ਾਇਦ ਇੱਧਰਲੇ ਪਾਸੇ ਕਟਿੰਗ ਕਰਵਾ ਦਿੰਦੀ ਸਾਈਡ ਤੋਂ। ਬਹੁਤ ਮਨ ਦੁਖਦਾ ਇਹ ਚੀਜ਼ ਨੂੰ। ਉਹ ਪੌਦਾ ਮੈਨੂੰ ਮੁੜ ਕੇ ਮਿਲਣਾ ਨਹੀਂ ਹੈਗਾ। ਬਹੁਤ ਦਿਲ ਦੇ ਕਰੀਬ ਕਰੀਬ ਤਾਂ ਮੇਰੇ। ਚਲੋ ਠੀਕ ਹੈ ਜੀ, ਮੈਂ ਨੇਹਾ ਕੱਪੜੇ ਧੋ ਕੇ ਮੈਂ ਉਸ ਤੋਂ ਬਾਅਦ 'ਚ ਤੁਹਾਨੂੰ ਫੇਰ ਮਿਲਦੀ ਹਾਂ, ਹੈ ਨਾ। ਬਸ ਫਿਰ ਮਿਲਦੇ ਹਾਂ।
ਸਾਡੀ ਗਲੀ 'ਚ ਕੋਈ ਹੈ ਹੀ ਨਹੀਂ, ਸਵੇਰੇ ਹਲੇ ਉੱਠਿਆ। ਬੇਟਾ ਮੇਰਾ ਸੁੱਤਾ ਪਿਆ ਹਲੇ, ਅੱਜ ਛੁੱਟੀ ਹੈਗੀ ਹੈ ਜੀ, ਬਸ ਪਿਆ ਸੁੱਤਾ। ਛੇ ਵਜੇ ਦਸ ਮਿੰਟ ਹੋ ਗਏ, ਪੌਣੇ ਛੇ ਗਈ ਸੀ ਮੈਂ ਘਰ ਤੋਂ, ਪੰਦਰਾਂ ਵੀਹ ਮਿੰਟ ਹੋ ਗਏ ਮੈਨੂੰ ਉੱਧਰ ਗਈ ਨੂੰ। ਤੇ ਆਹ ਕੱਪੜੇ ਕੱਲ੍ਹ ਮੈਂ ਧੋਏ ਤੇ ਹਾਂ, ਇੱਥੇ ਸੁੱਕਣੇ ਪਾਏ ਹੋਏ ਕਿਉਂਕਿ ਬੱਦਲਵਾਈ ਕਰਕੇ ਅੰਦਰ ਪਾਏ ਨਹੀਂ ਹੋਏ ਹੈਗੇ। ਹਾਂਜੀ, ਲਾਈਟਾਂ ਬਲਦੀਆਂ ਪਈਆਂ, ਬੰਦ ਕਰ ਦਵਾਂ ਮੈਂ ਇਹਨਾਂ ਨੂੰ। ਆਹ ਤੇ ਕੱਲ੍ਹ ਇੱਥੇ ਨਾ ਇਹਨਾਂ ਦੇ ਉੱਪਰ ਵੀ ਭਿੰਡੀਆਂ ਲੱਗ ਜਾਂਦੀਆਂ ਛੋਟੀਆਂ। ਕੱਲ੍ਹ ਮੈਂ ਇਹਨੂੰ ਤੋੜ ਕੇ ਲੈ ਗਈ ਹਾਂ ਦੋ ਤਿੰਨ ਭਿੰਡੀਆਂ। ਮੈਂ ਕਟਿੰਗ ਤਾਂ ਕਰਤੀ ਵੀ ਹੁਣ ਅੱਗੇ ਹੋਰ ਹੋ ਜਾਊਗੀਆਂ ਹਨਾ, ਮਿਰਚਾਂ ਲੱਗਣ ਲੱਗੀਆਂ ਤੇ ਹਨਾ। ਹਾਲੇ ਇਸ ਵਾਰ ਤਾਂ ਘੱਟ ਹੈ, ਫਿਰ ਮੈਂ ਤੋੜ ਲਈਆਂ ਪਹਿਲਾਂ ਮਿਰਚਾਂ ਨੂੰ। ਤੇ ਮੈਂ ਇਹਨੂੰ ਪੌਦੇ ਨੂੰ ਬੰਨ੍ਹ ਤਿਆ। ਇਹ ਅਮਰੂਦ ਦਾ ਪੇੜ ਤਾਂ ਮੈਂ ਬੰਨ੍ਹ ਤਿਆ ਸੀ ਰੱਸੀ ਨਾਲ, ਇੱਕ ਇੱਕ ਜਗ੍ਹਾ 'ਤੇ ਸੀ ਨਾ, ਇੱਕ ਤਣਾ ਸਿੱਧਾ ਜਾਊਗਾ ਫਿਰ। ਦੇਖ ਐਨ ਵਧੀਆ ਹੋਣ ਲੱਗਿਆ ਵਾ ਇਹ। ਤੇ ਆ ਦੇਖੋ ਬੈਂਗਣ ਦਾ ਪੇੜ, ਛੋਟਾ ਜਿਹਾ ਪੌਦਾ ਹੋ ਗਿਆ, ਨੀਚੇ ਝੁਕ ਰਿਹਾ, ਕਿਵੇਂ ਚੱਕਾਂ ਇਹਨੂੰ? ਕੁਛ ਲਗਾ ਦੂੰਗੀ ਨੀਚੇ, ਕੁਛ ਲਗਾ ਦੂੰਗੀ ਇਹਦੇ ਹੇਠਾਂ ਨਾ, ਸਾਈਡ ਸਪੋਰਟ ਕਰਕੇ ਨਾ। ਇੱਕ ਸਾਈਡ ਨੂੰ ਜਾ ਰਿਹਾ, ਪਤਾ ਨਹੀਂ ਕਿਉਂ ਇਹਦੇ ਵਜ਼ਨ ਪੈ ਰਿਹਾ ਹੈ ਨਾ, ਇੰਨੀ ਥੱਲੇ ਉਹ ਵੀ ਲੱਗੀ ਹੋਈ ਨਹੀਂ ਹੈਗੀ ਆ। ਚਲੋ, ਬੱਦਲ ਬਹੁਤ ਜ਼ਿਆਦਾ ਹੋਇਆ ਵਾ ਇਹ, ਬੱਦਲ ਬਾਈ ਬਹੁਤ ਜ਼ਿਆਦਾ। ਦੇਖਿਓ ਪੰਛੀ ਆਪਣਾ ਆਪਣੇ ਆਪਣੇ ਘਰ ਨੂੰ ਜਾ ਰਹੇ ਹੈ, ਘਰ ਤੋਂ ਆ ਰਹੇ ਹੈ ਘੁੰਮਣ ਲਈ, ਘੁੰਮ ਕੇ ਜਾਉਂਗੇ। ਇੰਨੀ ਸੋਹਣੀ ਠੰਡੀ ਠੰਡੀ ਹਵਾ ਲਾ ਰਹੀ ਹੈ ਇੱਧਰ ਤਾਂ। ਤੇ ਮੈਂ ਹੁਣ ਕਰੂੰਗੀ ਹੋਰ ਕੰਮ ਕੰਮ ਸਟਾਰਟ ਹੁਣ, ਫਿਰ ਉਸ ਤੋਂ ਬਾਅਦ ਆਪਣੇ ਰੋਟੀ ਪਾਣੀ ਸਟਾਰਟ ਹੋ ਜੂਗਾ। ਪਹਿਲਾਂ ਮੈਂ ਆਪਣਾ ਝਾੜੂ ਪੋਚਾ ਕਰ ਲੈਂਦੀ ਹਾਂ ਜੀ, ਤੇ ਉਹਦੇ ਬਾਅਦ ਤੁਹਾਨੂੰ ਫਿਰ ਦਿਖਾਉਂਦੇ ਹਾਂ ਹਨਾ। ਕੱਪੜੇ ਮੇਰੇ ਧੋ ਹੋ ਗਏ ਆ ਯੂਨੀਫਾਰਮ ਦੀ ਬੇਟਾ ਦੀ ਵੀ, ਤੇ ਕੁਛ ਆਪਣੇ ਕੱਪੜੇ ਹੋ ਗਏ। ਅੱਜ ਛੁੱਟੀ ਹੈਗੀ ਬੱਚਿਆਂ ਨੂੰ।
ਉੱਥੇ ਨਾ ਪਾਣੀ ਪੈਂਦਾ, ਇਹਦੇ ਕਰਕੇ ਥੈਲੇ ਰੱਖੇ ਵੇ ਅਸੀਂ ਨੇ। ਜੜ ਵਿੱਚ ਪਾਣੀ ਪੈਂਦਾ ਉਹਦੀ ਨਿਊ ਦੇ ਵਿੱਚ ਨਾ, ਨਿਊ ਕਰਕੇ ਪੈਣੀ ਪੈਣ ਕਰਕੇ ਨਾ ਉਹ ਨੀਚੇ ਨੂੰ ਹੋ ਗਈ ਸਾਰੀ, ਦਬ ਗਈ ਹੈ ਵਾਸ਼ਰੂਮ ਦੇ ਕੋਲ ਨੂੰ। ਅਤੇ ਫਿਰ ਇਸ ਕਰਕੇ ਹੁਣ ਸੀਮੈਂਟ ਵਗੈਰਾ ਹਾਲੇ ਇੰਨਾ ਹੱਲਿਆ ਨਹੀਂ ਹੋਇਆ ਹੈਗਾ ਵੀ ਚੱਲ ਲਾ ਦਈਏ 'ਚ। ਬਾਕੀ ਘਰ ਗ੍ਰਸਤੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਹੈ ਨਾ, ਵੀ ਛੇਤੀ ਛੇਤੀ ਕਈ ਵਾਰ ਜੁੜਦਾ ਵੀ ਨਹੀਂ ਹੈਗਾ ਤਾਂ। ਅਤੇ ਮੇਰੀ ਬੈੱਡ ਸ਼ੀਟ ਧੋ ਹੋ ਗਈ।
ਟੈਂਕੀ ਵਾਲੇ ਮਾਂ।
ਬੈੱਡ ਸ਼ੀਟ ਸੁੱਕਣੇ ਪਾ ਤੀ ਮੈਂ ਹਾਂ, ਕੰਧ ਪਰ ਸੁੱਕ ਜੂਗੀ, ਨਹੀਂ ਧੁੱਪ ਆਉਂਦੀ ਹੋਊਗੀ ਤਾਂ। ਕੁਛ ਮੈਂ ਉੱਧਰ ਆਪਣੇ ਸੁੱਕਣੇ ਪਾਈ ਪਰਲੇ ਘਰ ਵਿੱਚ, ਉਹ ਸਾਡਾ ਪੁਰਾਣਾ ਘਰ ਹੈ ਇਹ। ਅਤੇ ਉਹਦੇ ਬਾਅਦ ਵਿੱਚ ਬਣਾਵਾਂਗੇ ਆਪਾਂ ਮੂੰਗੀ ਔਰ ਮੋਠ ਦੀ ਦਾਲ। ਬੇਟਾ ਕਹਿੰਦਾ ਮੈਂ ਅੱਜ ਆਹੀ ਖਾਣੀ ਹੈ, ਇਹਨੂੰ ਟੇਸਟ ਲੱਗਦੀ ਹੈਗੀ ਆ ਵਾਲੀ ਦਾਲ, ਪਰ ਬਣਦੀ ਬੜੀ ਸੋਹਣੀ ਹੈਗੀ ਹੈ ਨਾ, ਬਹੁਤ ਸਵਾਦ ਬਣਦੀ ਹੈਗੀ ਦਾਲ। ਔਰ ਮੋਠ ਤਾਂ ਵੈਸੇ ਗਰਮ ਹੁੰਦੇ ਆ। ਚਲੋ ਅੱਜ ਆਪਾਂ ਬਣਾਵਾਂਗੇ ਗੁਲਗੁਲੇ, ਕਿ ਮੌਸਮ ਬਹੁਤ ਸੋਹਣਾ ਹੁੰਦਾ ਜਦੋਂ ਨਾ, ਫਿਰ ਦਿਲ ਕਰਦਾ ਵੀ ਮਿੱਠਾ ਜਿਹਾ ਕੁਛ ਖਾਣ ਨੂੰ। ਔਰ ਸਾਡੇ ਨਾ ਮੱਥਾ ਟਿਕਦਾ ਹੈ ਨਾ ਫੁੱਲ ਮੰਦਿਆਂ ਦਾ, ਸ਼ਾਇਦ ਸਾਰੇ ਕਿਤੇ ਟਿਕਦਾ ਹੋਵੇ, ਮੈਨੂੰ ਪਤਾ ਨਹੀਂ ਹੈਗਾ, ਪਰ ਸਾਡੇ ਤਾਂ ਟਿਕਦਾ ਜੀ ਫੁੱਲ ਮੰਦਿਆਂ ਦਾ ਮੱਥਾ, ਅਤੇ ਇਕੱਲੇ ਗੁਲਗੁਲਿਆਂ ਦਾ ਮੱਥਾ ਟਿਕਦਾ ਏ। ਅਤੇ ਕਚੌਰੀਆਂ ਤਾਂ ਅਸੀਂ ਨਹੀਂ ਬਣਾਈਆਂ ਹੈਗੀਆਂ, ਚੱਲ ਗੁਲਗੁਲਿਆਂ ਦਾ ਮੱਥਾ ਟਿਕਦਾ ਤਾਂ ਗੁਲਗੁਲੇ ਹੀ ਬਣਾਏ ਤੇ, ਕਿਉਂਕਿ ਅੱਜ ਕੱਲ੍ਹ ਕੋਲੈਸਟਰੋਲ ਵਗੈਰਾ ਵੱਧਦਾ ਰਹਿੰਦਾ ਹੈ ਨਾ, ਫਿਰ ਤਲੀਆਂ ਹੋਈਆਂ ਚੀਜ਼ਾਂ ਵੀ ਖਰਾਬ ਕਰਦੀਆਂ। ਅਤੇ ਹੁਣ ਮੈਂ ਧਰ ਲਈ ਹੈ ਚਾਹ ਫਿਲਹਾਲ, ਫਿਰ ਬਾਅਦ 'ਚ ਹੁਣ ਬਣਾਉਂਗੀ, ਹੋਰ ਕੰਮ ਬਾਅਦ 'ਚ ਕਰਾਂਗੇ। ਪਹਿਲਾਂ ਸ਼ਾਮ ਨੂੰ ਚਾਹ ਬਣਾ ਲੈਂਦੀ। ਅਤੇ ਇੱਧਰ ਆਪਣੀ ਸਫਾਈ ਕਰਨ ਲੱਗੇ ਮੇਰੇ ਹਸਬੈਂਡ, ਕੱਖ ਵੱਢ ਰਹੇ ਇੱਧਰ। ਤੇ ਫਿਰ ਸਾਫ਼ ਸਫਾਈ ਹੋ ਜੂਗੀ ਨਾ ਚੰਗੀ ਤਰ੍ਹਾਂ। ਘਾਹ ਵੀ ਬਹੁਤ ਬੜਾ ਬੜਾ ਹੀ ਹੋ ਜਾਂਦਾ ਹੈ, ਫਿਰ ਆਪਾਂ ਇਹਨੂੰ ਖੱਚਰ ਨੂੰ ਪਾ ਦਿੰਦੇ ਹਾਂ ਆਪਣੀ ਨੂੰ, ਆਹ ਉਰੇ 'ਤੇ ਕਟਿੰਗ ਕਰਕੇ ਨਾ। ਚਲੋ ਐਂ ਵੀ ਬਾਹਰ ਤੋਂ ਵੀ ਲੈ ਕੇ ਆਉਣਾ ਹੀ ਹੈ, ਚੱਲ ਆਪਣੇ ਘਰਾਂ ਲੱਗਿਆ ਵਾ ਹੈ ਨਾ, ਇਹ ਕਟਿੰਗ ਕਰਕੇ ਵੀ ਉਰੇ 'ਤੇ ਇਹਨੂੰ ਪਾ ਦੂੰਗੇ ਫਿਰ। ਅਤੇ ਹੌਲੇ ਹੌਲੇ ਕਟਿੰਗ ਕਰਦੇ, ਅੱਗੇ ਤਾਂ ਸਾਡੀ ਮੰਮੀ ਕਰ ਲਿਆ ਕਰਦੀ, ਹੁਣ ਤਾਂ ਹਸਬੈਂਡ ਨੂੰ ਸਾਰਾ ਕੰਮ ਆਪੇ ਕਰਨਾ ਪੈਂਦਾ ਏ। ਅਤੇ ਮੰਮੀ ਦੇ ਵੀ ਸਾਨੂੰ ਬਹੁਤ ਘਾਟਾ ਪਿਆ। ਵੈਸੇ ਵੀ ਐ ਵੀ ਜੀ ਘਰ ਕੇ ਵਿੱਚ ਦਰਵਾਜ਼ਾ ਖੁੱਲ੍ਹਾ ਰਹਿੰਦਾ ਹੈ ਨਾ ਬਜ਼ੁਰਗਾਂ ਨਾਲ, ਅਤੇ ਇੱਕ ਸਹਾਰਾ ਹੁੰਦਾ ਹੈ ਨਾ ਬਜ਼ੁਰਗਾਂ ਦਾ, ਸਾਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਇਸ ਗੱਲ ਦੀ। ਅਤੇ ਇਹ ਦੇਖੋ ਬੈਂਗਣੀ ਲੱਗੀ ਹੋਈ ਸੀ, ਪਰ ਇਹ ਵੀ ਖਰਾਬ ਹੋ ਹੋਈ ਵੀ ਹੈਗੀ, ਥੋੜ੍ਹੀ ਜਿਹੀ ਠੀਕ ਨਿਕਲੀ ਹੈ, ਕਟਿੰਗ ਕਰਕੇ ਦੇਖੀ ਹੈ ਮੈਂ ਇਹ ਬਾਅਦ ਵਿੱਚ।
ਅਤੇ ਥੋੜ੍ਹੀ ਜਿਹੀ ਠੀਕ ਨਿਕਲੀ ਹੈ, ਫਿਰ ਬਾਕੀ ਖਰਾਬ ਤੀ। ਅਤੇ ਮੈਂ ਨਾ ਬੈਂਗਣ ਲਗਾਏ ਤੇ ਕਈ ਵਾਰ ਲਗਾਏ ਆ, ਉਹ ਨਿਕਲ ਜਾਂਦੀ ਬੈਂਗਣੀ ਹੈਗੀ। ਲਗਾਉਂਦੇ ਅਸੀਂ ਬੈਂਗਣਾਂ ਦੀ, ਉਹ ਪੱਛੀਆਂ ਲਿਆਣ ਕੇ, ਪਤਾ ਨਹੀਂ ਉਹ ਸਾਡੇ ਨਾਲ ਕਿਆ ਕਰਦੇ ਹੈਗੇ, ਕਹਿੰਦੇ ਕੁਛ ਹੈ ਅਤੇ ਕਰਦੇ ਕੁਛ ਹੈਗੇ। ਇਹੋ ਜਿਹੇ ਸਾਡੇ ਦੁਕਾਨਦਾਰ ਹੈਗੇ ਜਿਹੜੇ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਿਆ ਮੰਗਿਆ, ਕਿਆ ਨਹੀਂ ਮੰਗਿਆ ਹੈਗਾ। ਬਾਕੀ ਜੀ ਆਹ ਪੇੜ ਨੀਚੇ ਗਿਰੀ ਜਾਂਦਾ ਬਾਰ ਬਾਰ, ਥੋੜ੍ਹਾ ਵਜਨ ਆਇਆ ਵੈਸੇ ਕੇ ਉੱਪਰ, ਇਸ ਤਰ੍ਹਾਂ ਕਿ ਹਲੇ ਇੰਨੀ ਉਹ ਵੀ ਨਹੀਂ ਹੈਗੀ। ਅਤੇ ਹੁਣ ਮੈਂ ਕਰ ਰਹੀ ਹਾਂ ਇੰਨੇ ਹਲੀ ਗੁਲਗੁਲਿਆਂ ਦੀ ਤਿਆਰੀ ਹੈ ਨਾ। ਛਾਣ ਲਿਆ ਮੈਂ ਇਹਨੂੰ, ਛਾਣ ਕੇ ਇਹਦੇ ਵਿੱਚ ਹੁਣ ਪਾਵਾਂਗੇ ਆਟਾ, ਅਤੇ ਆਟਾ ਨਾ ਪਾ ਕੇ ਫਿਰ ਮੈਂ ਇਹਨੂੰ ਘੋਲ ਲੂੰਗੀ ਚੰਗੀ ਤਰ੍ਹਾਂ, ਹੈ ਨਾ। ਫਲੱਫੀ ਜਿਹੇ ਬਣ ਜਾਂਦੇ ਆ, ਹੈ ਨਾ। ਜੇ ਆਪਾਂ ਇਹਨੂੰ ਘੋਲ ਕੇ ਨਾ ਪਹਿਲਾਂ ਆਟੇ ਨੂੰ ਦਸ ਪੰਦਰਾਂ ਮਿੰਟ ਰੈਸਟ ਦਿੰਦੇ ਆ ਨਾ, ਬੜੇ ਸੋਹਣੇ ਬਣਦੇ ਆ, ਹੈ ਨਾ। ਨਰਮ ਨਰਮ ਜਿਹੀ, ਥੋੜ੍ਹੀ ਗੱਠ ਜਿਹੀ ਪੈ ਗਈ, ਮੈਂ ਆਟਾ ਹੋਰ ਪਾਉਂਗੀ ਇਹਦੇ ਵਿੱਚ, ਘੱਟ ਹੈਗਾ। ਅਤੇ ਫਿਰ ਦੇਖੋ, ਬਣਦੇ ਤਾਂ ਬੜੇ ਸਵਾਦ ਹੈ, ਪਰ ਲੱਗਦੇ ਵਧੀਆ ਹੈ ਨਾ। ਇਹ ਤਾਂ ਰੋਜ਼ ਰੋਜ਼ ਬਣਾਵੇ ਨਹੀਂ ਹੁੰਦੇ ਹੈਗੇ, ਇਹ ਵੀ ਟਾਈਮ ਹੁੰਦਾ ਹੈ ਵੀ ਗੁਲਗੁਲੇ ਦਾ ਬਣਾਉਣ ਦਾ, ਹੈ ਨਾ। ਮੌਸਮ ਦੇ ਨਾਲ ਵੀ ਵਧੀਆ ਲੱਗਦੇ ਆ, ਜਿਸ ਤਰ੍ਹਾਂ ਮੀਂਹ ਵਾਲਾ ਮੌਸਮ ਹੁੰਦਾ ਤਾਂ ਜ਼ਿਆਦਾ ਹੋਰ ਵੀ ਵਧੀਆ ਲੱਗਦਾ। ਦੇਖੋ ਸੋਹਣਾ, ਕਿੰਨਾ ਸੋਹਣਾ ਹੋ ਗਿਆ ਹੋਣਾ ਨਾ ਘੁਲ ਕੇ। ਅਤੇ ਇਹਨੂੰ ਮੈਂ ਥੋੜ੍ਹੀ ਦੇਰ ਰੈਸਟ ਰੱਖੂੰਗੀ ਅਤੇ ਫਿਰ ਉਸਕੇ ਬਾਅਦ ਵਿੱਚ ਬਣਾਉਂਦੇ ਆਪਾਂ ਗੁਲਗੁਲੇ। ਲੈ ਜੀ, ਆਪਾਂ ਆ ਗਏ ਇੰਡਕਸ਼ਨ 'ਤੇ ਅਤੇ ਆਪਾਂ ਹੋ ਗਏ ਸਟਾਰਟ। ਆਪਣਾ ਤੇਲ ਪਾ ਦਈਏ ਇਹਦੇ ਵਿੱਚ। ਮੈਂ ਨਾ ਇਹ ਔਨਲਾਈਨ ਮੰਗਵਾਏ ਦਾ ਫਰਾਈ ਪੈਨ, ਮਤਲਬ ਵਧੀਆ ਨਹੀਂ ਨਿਕਲੇ ਹੈਗੇ। ਇੱਕ ਫਰਾਈ ਪੈਨ ਦਾ ਜਮੀ ਮੈਂ ਇਹਦੇ 'ਚ ਨਾਲੇ ਮੈਂ ਸਿੰਪਲ ਜਿਹਾ ਉਹ ਪਾਉਂਦੀ ਹੁੰਦੀ ਹੈਗੀ ਆਪਣਾ, ਫੇਰ ਵੀ ਨਹੀਂ ਇਹ ਠੀਕ ਹੈਗਾ। ਇੱਕ ਤਾਂ ਠੀਕ ਨਿਕਲਿਆ ਹੀ ਨਹੀਂ ਹੈਗਾ, ਇੱਕ ਮਾੜਾ ਮੋਟਾ ਠੀਕ ਹੈਗਾ, ਆਹ ਤਵਾ ਠੀਕ ਨਿਕਲਿਆ ਗਾ, ਦੋ ਭਾਂਡੇ ਤਾਂ ਠੀਕ ਹੈ ਮਾੜੇ ਮੋਟੇ ਆ ਵੀ। ਲੈ ਜੀ, ਮੈਂ ਗੁਲਗੁਲੇ ਸਟਾਰਟ ਕਰਤੇ ਬਣਾਉਣੇ ਆਪਣੇ। ਅਤੇ ਪਹਿਲਾਂ ਪੂਰ ਆਪਾਂ ਮੱਥਾ ਟੇਕ ਕੇ ਨਾ ਪੰਡਤ ਪੰਡਤਾਂ ਦੇ ਘਰ ਦੇ ਕੇ ਆਉਂਦੇ ਹੁੰਦੇ ਆ, ਬਾਹਮਣਾਂ ਦੇ ਘਰ। ਅਤੇ ਸਾਡੇ ਸਾਰੇ ਪਿੰਡ ਵਿੱਚ ਦਿੰਦੇ ਹੈਗੇ। ਬਹੁਤ ਲੋਕਾਂ ਦਾ ਮੱਥਾ ਟੇਕਦੇ ਵੀ ਨਹੀਂ ਹੈਗੇ, ਹੈ ਨਾ, ਬਹੁਤੇ ਖਾਂਦੇ ਵੀ ਨਹੀਂ ਹੈਗੇ, ਮੱਥਾ ਟੇਕਿਆ ਵੀ ਨਹੀਂ ਖਾਂਦੇ ਹੈਗੇ। ਅਤੇ ਆਪਣਾ ਤਾਂ ਜੀ ਫੋੜੇ ਫਿੰਸੀਆਂ ਤੋਂ ਹੁੰਦਾ ਇਹ। ਅੱਗੇ ਮੈਨੂੰ ਇੰਨਾ ਜ਼ਿਆਦਾ ਪਤਾ ਵੀ ਨਹੀਂ ਹੈਗਾ, ਪਰ ਜਿਸ ਤਰ੍ਹਾਂ ਹੁਣ ਆਪਣੀ ਰੀਤ ਚੱਲਦੀ ਆਉਂਦੀ ਆ, ਉਸ ਤਰ੍ਹਾਂ ਹੀ ਆਪਾਂ ਕਰਦੇ ਹੈਗੇ, ਹੈ ਨਾ। ਜਿਹੜਾ ਪਹਿਲਾ ਪੂਰ ਹੋਊਗਾ, ਇਹ ਮੱਥਾ ਟੇਕ ਕੇ ਆਪਾਂ ਆਪਣੇ ਬਾਹਮਣਾਂ ਦੇ ਘਰ ਦੇ ਆਉਂਗੇ ਜਾ ਕੇ। ਤੇ ਪੱਕਣ ਲੱਗੇ ਸਾਡੇ ਗੁਲਗੁਲੇ। ਬੜੇ ਸੌਫਟ ਸੌਫਟ ਬਣਦੇ ਆ, ਕਿਉਂਕਿ ਇਹ ਮੈਂ ਕਾਫੀ ਦੇਰ ਤੇ ਦਸ ਪੰਦਰਾਂ ਮਿੰਟ ਉੱਪਰ ਇਹ ਆਟਾ ਘੋਲ ਕੇ ਰੱਖ ਦਿੱਤਾ। ਮੈਂ ਅਲਟ ਪਲਟ ਕਰ ਦੂੰਗੀ ਨਾ ਸਾਰਿਆਂ ਨੂੰ, ਫਿਰ ਚੰਗੀ ਤਰ੍ਹਾਂ ਪੱਕ ਜਾਂਦੇ ਆ ਨਾ, ਨਹੀਂ ਫਿਰ ਅੱਧੇ ਰਹਿ ਜਾਂਦੇ ਵਿੱਚੋਂ। ਫਿਰ ਆਟਾ ਜਿਆਦਾ ਚੰਗਾ ਵੀ ਨਹੀਂ ਰਹਿੰਦਾ ਹੈਗਾ, ਕਿਉਂਕਿ ਕਈਆਂ ਵਾਰ ਲੋਕਾਂ ਦਾ ਮੈਂ ਦੇਖਿਆ ਨਾ, ਵਿੱਚ ਤੇ ਆਟਾ ਜਿਹਾ ਨਿਕਲ ਹੀ ਜਾਂਦਾ ਹੈ, ਫਿਰ ਉਹ ਪਕਾਉਂਦੇ ਨਹੀਂ ਚੰਗੀ ਤਰ੍ਹਾਂ। ਇਹਨੂੰ ਪਕਾਉਣਾ ਵੀ ਜ਼ਰੂਰੀ ਹੈਗਾ ਨਾ, ਜ਼ਿਆਦਾ ਵੀ ਨਹੀਂ ਰਾੜਨਾ ਹੈਗਾ, ਮਤਲਬ ਠੀਕ ਠੀਕ ਜੇ ਰਾੜੋ ਵੀ ਪੱਕਦਾ ਜਾਵੇ ਘੱਟ ਆਂਚ 'ਤੇ।
ਅਤੇ ਦੇਖੋ ਜੀ, ਮੇਰੇ ਗੁਲਗੁਲੇ ਕਿੰਨੇ ਸੋਹਣੇ ਪੱਕ ਕੇ ਤਿਆਰ ਹੋ ਰਹੇ ਹਨ। ਮੈਂ ਇਹਨਾਂ ਨੂੰ ਪਹਿਲਾਂ ਇੱਕ ਉਹਦੇ 'ਚ ਡੋਂਗੇ 'ਚ ਮੈਂ ਪੰਡਤਾਂ ਵਾਸਤੇ ਕੱਢ ਲੂੰਗੀ। ਪਹਿਲਾਂ ਹੀ ਉਹ ਮੈਂ ਅਲੱਗ ਕੱਢ ਲੂੰਗੀ ਉਹਨਾਂ ਵਾਸਤੇ ਅਤੇ ਬਾਅਦ ਵਿੱਚ ਬਣਾਵਾਂਗੇ ਆਪਣੇ ਵਾਸਤੇ। ਪਹਿਲਾਂ ਪੂਰ ਜਿਹੜਾ ਆਪਾਂ ਪੂਰੇ ਕਹਿੰਦੇ ਸਾਡੇ ਪੰਜਾਬੀ ਦੇ ਵਿੱਚ ਵੀ, ਆਹ ਕੱਢ ਲੂੰਗੀ ਅਲੱਗ, ਕਿਵੇਂ ਸੁੱਚੇ ਕੱਢਣੇ ਹੁੰਦੇ ਆ ਜੀ। ਇੱਕ ਸੁੱਚਮ ਨਾਲ ਬਣਦੀ ਵੈਸੇ ਚੀਜ਼, ਡੇਲੀ ਆਪਣੀ ਸੁੱਚਮ ਨਾਲ ਹੀ ਬਣਦੀ ਹੈ, ਕੋਈ ਵੀ ਬਣਾਉਂਦੇ ਆਪਾਂ, ਪਰ ਇਹ ਇੱਕ ਅਲੱਗ ਹੀ ਕੱਢੇ ਜਾਊਂਗੇ ਉਹਨਾਂ ਵਾਸਤੇ। ਅਤੇ ਮੈਂ ਹੁਣ ਪਾਵਾਂਗੀ ਦੂਸਰਾ ਪੋਰ ਵਿੱਚ, ਜੋ ਆਪਣੇ ਵਾਸਤੇ ਸਟਾਰਟ ਹੋ ਗਿਆ। ਹੁਣ ਆਪਾਂ ਬਣਾਵਾਂਗੇ ਆਪਣੇ ਵਾਸਤੇ। ਅਤੇ ਬਹੁਤੇ ਲੋਕ ਨਾ ਪਤਾ ਕਿਆ ਕਰਦੇ ਆ, ਰੋਟੀ ਖਾਂਦੇ ਵੇ ਨਾ। ਅਤੇ ਬਣ ਗਏ ਸਾਡੇ ਗੁਲਗੁਲੇ, ਦੇਖੋ ਇੰਨੇ ਸੋਹਣੇ ਬਣੇ, ਨਰਮ ਨਰਮ ਬਣੇ ਸਾਰੇ। ਮੈਂ ਪਕਾਏ ਥੋੜ੍ਹੇ ਜ਼ਿਆਦਾ ਆ ਕਿਉਂਕਿ ਮੈਨੂੰ ਪੱਕੇ ਵਧੀਆ ਲੱਗਦੇ ਆ। ਅਤੇ ਜੀ ਮੈਂ ਚੱਲੀ ਹੈਗੀ ਹਾਂ ਹੁਣ ਉਸ ਤੋਂ ਬਾਅਦ 'ਚ ਆਪਣਾ ਡਿਊਟੀ 'ਤੇ। ਮੈਂ ਕਿਹਾ ਚੱਲ ਮੈਂ ਰੈਡੀ ਹੋ ਜਾਵਾਂ ਇੰਨੇ। ਅਤੇ ਨਾ ਹੁਣ ਸਵੇਰ ਦਾ ਟਾਈਮ ਹੈ, ਸਾਢੇ ਕੁ ਸੱਤ ਵਜੇ ਦਾ, ਪੌਣੇ ਕੁ ਅੱਠ ਵਜੇ ਦਾ ਟਾਈਮ ਹੈਗਾ, ਔਰ ਨਾ ਮੀਂਹ ਇੰਨਾ ਜ਼ਿਆਦਾ ਆ ਰਿਹਾ ਤਾ, ਜਿੰਨਾ ਕਹਿ ਦਿਓ ਬਸ ਤੁਸੀਂ ਇਹ ਵੀ ਬੱਦਲਵਾਈ ਇੰਨੀ ਜ਼ਿਆਦਾ ਹੋਈ ਹੋਈ ਤੀ ਪਹਿਲਾਂ ਹੀ ਆ, ਅਤੇ ਮੀਂਹ ਤਾਂ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ ਤਾ। ਬੱਚਾ ਸਾਡਾ ਸਕੂਲ 'ਤੇ ਚਲਾ ਗਿਆ ਉਹ ਵੀ, ਅਤੇ ਉਹ ਗੁਆਂਢੀਆਂ ਦੇ ਮੁੰਡੇ ਨਾਲ ਚਲਾ ਗਿਆ। ਅਤੇ ਉਹਦੇ ਬਾਅਦ ਕੀ ਵਿੱਚ ਮੈਂ ਇੰਨੇ ਤਿਆਰ ਹੋ ਜਾਂਦੀ ਹਾਂ। ਮੈਂ ਕਿਹਾ ਦੇਖੋ, ਕੱਪੜੇ ਧੋਏ ਮੇਰੇ ਅੰਦਰ ਹੀ ਪਏ ਹੈਗੇ, ਕਿਉਂਕਿ ਬਾਹਰ ਹੋ ਗਏ ਤੇ ਜਗ੍ਹਾ ਹੈ ਨਹੀਂ ਤੀ ਪਾਉਣ ਨੂੰ। ਮੈਂ ਕਹਿੰਦੀ ਮੈਂ ਫਟਾਫਟ ਤਿਆਰ ਹੋ ਜਾਂਦੀ ਹੈਗੀ, ਇੰਨੇ ਟਾਈਮ ਹੋਊਗਾ ਆਪਣਾ ਜਾਣ ਦਾ। ਅਤੇ ਮੇਰੀ ਛਤਰੀ ਨਾ ਟੁੱਟ ਗਈ ਹੈਗੀ ਕਈ ਦਿਨ ਤੋਂ ਪਹਿਲਾਂ ਵੀ, ਮਤਲਬ ਨਾ ਹਵਾ ਦੇ ਵਿੱਚ ਇਹ ਬਿੱਟ ਤੋਂ ਨਾ ਉੱਪਰ ਨੂੰ ਉੱਡ ਗਈ ਉਹ ਉਹ ਟੁੱਟ ਗਈਆਂ, ਤਾਰਾਂ ਤੂਰਾਂ ਸਾਰੀਆਂ ਨਿਕਲ ਗਈਆਂ। ਹੁਣ ਦੋ ਢਾਈ ਸੌ ਦੀ ਕਮ ਸੇ ਕਮ ਆਉਂਦੀ ਉਹ ਹੈ ਨਾ ਚੀਜ਼, ਕਿਹੜਾ ਸਸਤੀ ਬਣਦੀ, ਛੇਤੀ ਛੇਤੀ ਬਣਦੀ ਨਹੀਂ ਹੈਗੀ। ਅਤੇ ਫਿਰ ਨਾ ਮੀਂਹ ਬਹੁਤ ਆ ਗਿਆ, ਮੈਂ ਫਟਾਫਟ ਮੈਂ ਕਹਿੰਦੀ ਤਿਆਰ ਹੋ ਜਾਵਾਂ ਤਾਂ ਟਾਈਮ ਹੋ ਜਾਣਾ ਜ਼ਿਆਦਾ। ਅਤੇ ਮੈਂ ਮੇਰੇ ਵਾਲ ਨਾ ਸਾਰੇ ਹੀ ਉਤਰ ਗਏ, ਤੁਸੀਂ ਮੰਨੋ ਨਾ, ਪਤਾ ਨਹੀਂ ਮੈਂ ਨਾ ਇਹਦੇ ਵਿੱਚ ਨਾ ਕੇਸ਼ ਪਤਾ ਨਹੀਂ ਕਿਹੜਾ ਤੇਲ ਲਾਇਆ, ਮੈਂ ਨਾ ਤੇਲ ਨਵਾਂ ਹੀ ਮੰਗਵਾ ਕੇ ਲਾ ਲਿਆ। ਮੈਂ ਕਿਹਾ ਚਲੋ ਸ਼ਾਇਦ ਵਧੂਗੇ ਵਾਲ, ਪਰ ਇਹ ਲਾਲਚ ਦੇ ਵਿੱਚ ਮੇਰੇ ਵਾਲ ਸਾਰੇ ਹੀ ਉਤਰ ਗਏ। ਅਤੇ ਜੀ ਇੰਨੇ ਸੋਹਣੇ ਵਾਲ ਤੇ ਮੇਰੇ ਲੰਬੇ ਲੰਬੇ ਵਾਲ, ਮੈਨੂੰ ਲੰਬੇ ਲੰਬੇ ਵਾਲ ਬਹੁਤ ਸੋਹਣੇ ਲੱਗਦੇ ਹੈਗੇ।
ਅਤੇ ਆਪਣਾ ਸਾਰਾ ਕੰਮ ਨਿਬੜ ਗਿਆ ਅਤੇ ਫਿਰ ਆਪਾਂ ਹੁਣ ਡਿਊਟੀ ਦਾ ਟਾਈਮ ਤਾਂ ਮੈਂ ਕਿਹਾ ਚੱਲ ਆਪਾਂ ਹੁਣ ਆਪਾਂ ਇਹ ਕੰਮ ਕਰਕੇ ਸਾਰੇ ਫਟਾਫਟ ਆਪਣਾ ਨਿਬੜ ਜਾਂਦਾ ਕੰਮ। ਸਵੇਰ ਤੋਂ ਉੱਠਦੇ ਹਾਂ, ਸ਼ਾਮ ਹੋ ਜਾਂਦੀ ਹੈ ਜੇ ਕੰਮ ਘੁੰਮਦੇ ਫਿਰਦੇ ਵੇ। ਪਾਰਟ ਟਾਈਮ ਚਾਹੇ ਦੋ ਤਿੰਨ ਘੰਟੇ ਦੀ ਡਿਊਟੀ ਹੁੰਦੀ ਹੈ, ਉੱਥੇ ਵੀ ਦੇਖੋ ਜੀ ਆਪਾਂ ਨੂੰ ਕੋਈ ਫਰੀ ਤਾਂ ਕੋਈ ਦਿੰਦਾ ਨਹੀਂ ਹੈ ਨਾ, ਵਿਹਲੇ ਤਾਂ ਬਿਠਾ ਨਹੀਂ ਦਿੰਦਾ ਹੈਗਾ, ਹੁਣ ਕੰਮ ਤਾਂ ਕਰਨਾ ਹੀ ਪੈਂਦਾ ਹੈ ਨਾ। ਚਾਹੇ ਉਹ ਕੋਈ ਛੋਟਾ ਹੋ, ਚਾਹੇ ਉਹ ਬੜਾ ਕੰਮ ਹੋਵੇ, ਦੇਖੋ ਨੌਕਰੀ ਤਾਂ ਨੌਕਰੀ ਹੁੰਦੀ ਹੈ ਨਾ ਜੀ। ਆਪਣੇ ਘਰ ਪਰਿਵਾਰ ਵਿੱਚ ਥੋੜ੍ਹੀ ਹੈਲਪ ਹੋ ਜਾਂਦੀ ਹੈ ਕੁਛ ਨਾ ਕੁਛ ਵੀ ਆਪਾਂ ਪਰਿਵਾਰ ਚੱਲਦਾ ਹੈ ਹੈ ਨਾ। ਚਾਹੇ ਕੁਛ ਵੀ ਥੋੜ੍ਹੀ ਹੈ, ਪਰ ਸਰਕਾਰ ਨੂੰ ਥੋੜ੍ਹਾ ਸੋਚਣਾ ਚਾਹੀਦਾ ਵੀ ਥੋੜ੍ਹੀ ਤਨਖਾਹ ਵਧਾ ਦੇਣੀ ਚਾਹੀਦੀ ਹੈਗੀ। ਚਲੋ ਇਨਸਾਨ ਆਪਣੇ ਘਰ 'ਤੇ ਹੈ ਨਾ, ਕੋਈ ਫਰੀ ਤਾਂ ਹੁੰਦਾ ਨਹੀਂ ਹੈਗਾ, ਹਰ ਇੱਕ ਇਨਸਾਨ ਆਪਣਾ ਟਾਈਮ ਕੱਢ ਕੇ ਜਾਂਦਾ ਹੈ ਨਾ। ਦੇਖੋ ਆਪਣੇ ਸਾਰੇ ਘਰ ਦੇ ਕੰਮ ਪਹਿਲਾਂ ਆਪਾਂ ਨਿਬੇੜ ਕੇ ਜਾਣੇ ਹੈ, ਫਿਰ ਆਪਾਂ ਉੱਥੇ ਵੀ ਕਰਨਾ ਜਾ ਕੇ, ਫਿਰ ਆਪਾਂ ਘਰਾਂ ਵੀ ਆ ਕੇ ਕਰਨਾ ਦੁਬਾਰਾ ਫਿਰ। ਅਤੇ ਫਿਰ ਮੈਂ ਹੋ ਗਈ ਰੈਡੀ ਜੀ। ਪਲੀਜ਼ ਸਰਕਾਰ ਨੂੰ ਵੀ ਮਾੜੀ ਮੋਟੀ ਹੈਲਪ ਕਰਨੀ ਚਾਹੀਦੀ ਹੈਗੀ ਨਾ, ਪਲੀਜ਼ ਸੋਚਿਓ ਤੁਸੀਂ ਵੀ ਕੁਛ। ਅਤੇ ਤੁਸੀਂ ਵੀ ਜੀ ਪਲੀਜ਼ ਸਾਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਸਾਡੀ ਹੈਲਪ ਕਰਿਆ ਕਰੋ ਹੈ ਨਾ। ਅਤੇ ਸਾਨੂੰ ਵੀਡੀਓ ਪੂਰੀ ਦੇਖਿਆ ਕਰੋ ਪਲੀਜ਼। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਜੀ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਵੀਡੀਓ ਕਰਨ ਲੱਗੇ ਹਾਂ ਨਾਈਟ ਤੋਂ ਸਟਾਰਟ। ਰਾਤ ਵੇਲੇ ਪੌਣੇ ਅੱਠ ਵਜੇ ਹੋ ਗਏ, ਅੱਜ ਅਸੀਂ ਲੇਟ ਹੋ ਗਏ। ਤੇ ਜੀ ਮੈਂ ਬਣਾਵਾਂਗੀ ਹੁਣ ਖਾਣਾ। ਬੱਚਾ ਮੇਰਾ ਹਲੀ ਟਿਊਸ਼ਨ ਤੇ ਗਿਆ ਵਾ ਏ, ਬੇਟਾ ਮੇਰਾ ਟਿਊਸ਼ਨ ਤੇ ਗਿਆ ਵਾ ਏ। ਮੈਂ ਕਿਹਾ ਚੱਲ ਇੰਨੇ ਮੈਂ ਰੋਟੀ ਵਗੈਰਾ ਬਣਾ ਲੈਂਦੀ ਹੈ, ਭੁੱਖ ਲੱਗੀ ਹੁੰਦੀ ਬੱਚੇ ਨੂੰ ਨਾ, ਕਾਫੀ ਟਾਈਮ ਲੇਟ ਹੋ ਜਾਂਦਾ ਨਾ ਟਿਊਸ਼ਨ ਤੇ। ਤੇ ਅੱਜ ਨਾ ਅੱਜ husband ਮੇਰੇ ਲੈ ਕੇ ਆਏ ਹੈਗੇ, ਅੱਜ ਭਟੂਰੇ ਲੈ ਕੇ ਆਏ, ਕਹਿੰਦੇ ਭਟੂਰੇ ਖਤਮ ਹੀ ਹੋ ਗਏ ਉੱਥੇ। ਅਸੀਂ ਤਾਂ ਵੈਸੇ ਖਾਂਦੇ ਘੱਟੇ ਖਾਂਦੇ ਆ, ਪਰ ਤਲੀ ਹੋਈ ਚੀਜ਼ ਫਿਰ ਜੇ ਲੈ ਕੇ ਆਏ ਅੱਜ ਤਾਂ ਫਿਰ ਮਨਾ ਕੌਣ ਕਰਦਾ ਹੈ ਨਾ। ਆ ਲੈ ਜੀ, ਮੈਂ ਤੁਹਾਨੂੰ ਦਿਖਾਵਾਂ ਅੱਜ ਸਬਜ਼ੀ ਲੈ ਕੇ ਆਏ ਹੋਏ ਨਾਲ। ਤੇ ਲੈ ਕੇ ਆਏ ਆ ਭਟੂਰੇ ਜੀ, ਛੋਲਿਆਂ ਦੀ ਸਬਜ਼ੀ ਤੇ ਆਲੂ ਹੈਗੇ ਸ਼ਾਇਦ ਮਸਾਲੇ ਜਿਹੇ ਵਾਲੇ ਹੁੰਦੇ ਜਿਸ ਤਰ੍ਹਾਂ ਹੈ ਨਾ। ਵੈਸੇ ਨਹੀਂ ਅਸੀਂ ਨਹੀਂ ਖਾਂਦੇ ਹੈਗੇ, ਘੱਟੇ ਖਾਂਦੇ, ਪਤਾ ਕਿਆ ਹੈ, ਖਰਾਬ ਕਰਦੇ ਆ ਫਿਰ ਜ਼ਿਆਦਾ ਜ਼ਿਆਦਾ ਤਾਂ ਠੀਕ ਵੀ ਨਹੀਂ ਹੁੰਦੇ ਹੈਗੇ। ਫਿਰ ਕਦੀ ਕਦੀ ਤਾਂ ਖਾਣੇ 'ਚ ਕੁਛ ਨਹੀਂ ਜਾਂਦਾ, ਕਦੀ ਕਦੀ ਤਾਂ ਖਾ ਲੈਣੇ ਚਾਹੀਦੇ ਹਨ। ਔਰ ਮੈਂ ਹੁਣ ਬਣਾਉਂਗੀ ਥੋੜ੍ਹੀ ਜਿਹੀ ਰੋਟੀ, ਇੱਕ ਹੀ ਬਣਾ ਦੋ ਦੋ ਤਿੰਨ ਤਿੰਨ ਫੁਲਕੇ ਹੋ ਜੂਗੇ। ਜਿਹਨੇ ਕਿ ਘੱਟ ਖਾਣੇ ਘੱਟ ਖਾ ਲੂ, ਜਿਹਨੇ ਜ਼ਿਆਦਾ ਖਾਣੇ ਜ਼ਿਆਦਾ ਖਾ ਲੂਗਾ। ਤੇ ਫਿਰ ਵੈਸੇ ਵੀ ਮੈਂ ਤਾਂ ਲੇਟ ਹੋ ਜਾਂਦੀ ਹੈਗੀ ਕਿ ਰੋਜ਼ ਆਪਾਂ ਨਾ ਆਪਣਾ ਡਿਊਟੀ 'ਤੇ ਜਾਣਾ ਹੁੰਦਾ ਹੈ ਹਨਾ, ਫਿਰ ਡਿਊਟੀ ਦੇ ਬਾਅਦ ਵਿੱਚ ਆਪਣੇ ਘਰ ਦੇ ਕੰਮ ਕਰਨੇ ਹੁੰਦੇ ਹੈਗੇ। ਡਿਊਟੀ ਵੀ ਬਸ ਛੋਟੀ ਜਿਹੀ ਹੈਗੀ, ਮੈਨੂੰ ਜੋਬ ਲੱਗੀ ਵੀ ਜਿਹੜੀ ਵੀ ਹੈਗੀ ਹੈ ਨਾ। ਚਲੋ ਆਪਣਾ ਇੱਕ ਟਾਈਮ ਪਾਸ ਹੈ, ਇੱਕ ਆਪਣੇ ਘਰ ਨਾਲ ਥੋੜ੍ਹੀ ਜਿਹੀ ਹਿੰਮਤ ਮਿਲ ਜਾਂਦੀ ਹੈ ਹਨਾ ਕਰਨੇ ਨਾਲ ਵੀ ਚੱਲ ਆਪਾਂ ਕਰ ਰਹੇ ਹਾਂ ਕੁਛ। ਵਾਹਿਗੁਰੂ ਜੀ। ਚਲੋ ਠੀਕ ਹੈ ਜੀ, ਬਾਅਦ ਵਿੱਚ ਮਿਲਦੇ ਤੁਹਾਨੂੰ ਹਨਾ।